ਪਾਠੀ ਸਿੰਘ ਮੇਰੇ ਨਾਲ ਨੇ। ਘਰ ਦੇਖ ਕੇ, ਘਰ ਦੇ ਹਾਲਾਤ ਦੇਖ ਕੇ ਬੜਾ ਹੀ ਦੁੱਖ ਲੱਗਿਆ। ਸਾਰਾ ਘਰ ਵਹਿ ਗਿਆ ਯਾਰ। ਬਾਪੂ ਕੋਈ ਚੱਕਰ ਨਹੀਂ, ਐਵੇਂ ਜਿਹੜਾ ਹੈਗਾ ਮਨ ਨਾ ਭਰੋ, ਤੁਸੀਂ ਤੁਸੀਂ ਦਿਲ ਨਾ ਛੋਟਾ ਕਰੋ, ਬਹੁਤ ਜ਼ਿਆਦਾ ਜ਼ਰੂਰਤ ਹੈ ਯਾਰ। ਤੁਸੀਂ ਦੇਖ ਲਓ ਜਿਹੜੀ ਹੈਗੀ ਆ ਫਰਸ਼ ਤੱਕ ਬਹਿ ਗਈ ਹੈ, ਠੀਕ ਹੈ। ਤੇ ਮੰਨ ਲਓ ਆ ਆ ਵੀ ਸਾਰਾ ਸਾਰਾ ਹੁਣ ਬੈੱਡ ਵਗੈਰਾ ਕੱਢੇ ਆ। ਤੇ ਬਾਪੂ ਜੀ ਨੇ ਦੱਸਿਆ, ਕਿਉਂਕਿ ਮੈਂ ਜਦੋਂ ਲੰਘਿਆ ਆਉਂਦਾ ਸੀਗਾ ਤੇ ਇਹ ਡੰਗਰ ਉਤਾਰ ਰਹੇ ਸੀ ਨਾ ਬਾਪੂ, ਫਿਰ ਉਦੋਂ ਕੱਲੇ ਡੰਗਰ ਹੀ ਨਿਕਲੇ ਹਨਾ,
ਹਾਂ, ਮਹਾ ਡੰਗਰੀ ਉਹ ਵੀ ਬੜੇ ਜ਼ੋਰ ਨਾਲ।
ਹਨਾ, ਕਿਉਂਕਿ ਸਾਰਾ ਜਿੰਨਾ ਸੀਗਾ ਕੱਪੜੇ ਸੀਗੇ ਜਾਂ ਆਪਾਂ ਗੱਲ ਕਰੀਏ ਕੋਈ ਫਰਨੀਚਰ ਹੁੰਦਾ, ਉਹ ਸਾਰਾ ਜਿਹੜਾ ਹੈਗਾ ਛੱਡ ਕੇ ਇੱਕ ਵਾਰੀ ਜਾਣਾ ਪਿਆ ਹਨਾ।
ਹਾਂਜੀ ਹਾਂਜੀ ਹਾਂਜੀ।
ਤਾਂ ਤੁਸੀਂ ਇਹ ਹਾਲਾਤ ਜਿਹੜੇ ਹੈਗਾ ਦੇਖ ਲਓ ਸਾਰੀਆਂ ਚੀਜ਼ਾਂ। ਪਹਿਲਾਂ ਹੀ ਬੰਦਾ ਜਿਹੜਾ ਹੈਗਾ ਆਪਾਂ ਗੱਲ ਕਰੀਏ ਜ਼ਿੰਦਗੀ ਨਾਲ ਮਸ਼ੱਕਤ ਕਰਦੇ ਆ ਹਨਾ, ਮਿਹਨਤ ਕਰਦੇ ਆ, ਤੇ ਜਦੋਂ ਐਡੀ ਵੱਡੀ ਮਾਰ ਪੈ ਜਾਂਦੀ ਤਾਂ ਫਿਰ ਕਈ ਜਿਹੜਾ ਆਪਾਂ ਕਹੀਏ ਪੰਜ ਪੰਜ ਦਸ ਦਸ ਸਾਲ ਜਿਹੜਾ ਹੈਗਾ ਬੰਦਾ ਪਿੱਛੇ ਚੱਲ ਜਾਂਦਾ। ਕਿਵੇਂ ਤੁਸੀਂ ਸੋਚ ਰਹੇ ਹੋ ਵੀ ਕਿਵੇਂ ਇਹਨੂੰ ਅੱਗੇ ਖੜਾ ਕਰੋਗੇ ਆਪਦਾ ਘਰ ਨੂੰ?
ਇਹ ਤਾਂ ਹੁਣ ਕੁਦਰਤੀ ਹੈ, ਮਹਾਰਾਜ ਦੀ ਬਾਂਹ ਫੜੇਗਾ ਤਾਂ ਫੇਰ ਹੀ ਆ।
ਹਰ ਇੱਕ ਦਾ ਜਿਹੜਾ ਮੂੰਹ ਭਰਦੇ ਆ, ਪਰ ਜੇ ਆਪਣੇ ਜਿਹੜੇ ਪਾਠੀ ਸਿੰਘ ਆ, ਠੀਕ ਆ, ਉਹਨਾਂ ਨੇ ਦੱਸਿਆ ਵੀ ਸਾਡੇ ਬੱਚੇ, ਤੁਹਾਡੇ ਤਿੰਨ ਬੱਚੇ ਨੇ ਜੀ।
ਹਾਂਜੀ, ਤਿੰਨ ਬੱਚੇ।
ਮੈਂ ਯਾਰ ਜ਼ਿੰਦਗੀ ਦੀਆਂ ਤਸਵੀਰਾਂ ਨਹੀਂ ਖੇਰੂ ਖੇਰੂ ਹੋ ਜਾਂਦਾ ਬਾਪੂ, ਪਿੱਛੇ ਦਿਖਾਈ ਮਾੜੀਆਂ ਜਿਹਾ, ਠੀਕ ਹੈ। ਦੇਖ ਲਓ ਆਪਾਂ ਆਹ ਕੀ ਤੂੜੀ ਵਾਲੀਆਂ ਪੰਡਾਂ ਤੇ ਹੀ ਮੈਨੂੰ ਲੱਗਦਾ ਪਾਈ ਬੈਠੇ ਆਪਦੇ ਜਿਹੜੀਆਂ ਕੋਈ ਵਿਆਹ ਦੀਆਂ ਐਲਬਮਾਂ ਹੁਣ ਕਿਸ ਤਰ੍ਹਾਂ ਜਿਹੜੇ ਖੇਰੂ ਖੇਰੂ, ਉਸ ਤਰ੍ਹਾਂ ਹੀ ਜੇਕਰ ਗੱਲ ਕਰੀਏ ਤਾਂ ਬਾਪੂ ਉਵੇਂ ਹੀ ਜਿਹੜੇ ਹੋ ਗਿਆ ਇਸ ਵਕਤ ਜਿਹੜੇ ਅਰਮਾਨ ਹੈ, ਠੀਕ ਹੈ, ਉਹ ਵੀ ਖੇਰੂ ਖੇਰੂ ਹੋਏ ਵਾ। ਤੇ ਜੇ ਧੀਆਂ ਹੋਣ ਤੇ ਆਪਾਂ ਅੱਗੇ ਘੱਟ ਆਮਦਨ ਹੋਵੇ ਪਾਠੀ ਸਿੰਘ, ਕਿਉਂਕਿ ਇਹਨਾਂ ਦਾ ਮੇਨ ਕਿੱਤਾ ਬਾਪੂ ਜੀ ਫਿਰ ਪਾਠ ਕਰਨੇ ਗੁਰੂ ਸਾਹਿਬ ਦਾ।
ਹਾਂਜੀ, ਗੁਰੂ ਪਾਠ ਹੀ ਕਰੀਦਾ, ਅਖੰਡ ਪਾਠ ਹੁਣ ਤੁਹਾਨੂੰ ਪਤਾ ਬੰਦ ਹੈ, ਹਾਲਾਤ ਕਿੰਨੇ ਪਾਠ ਕਰਵਾਉਣੇ ਆ।
ਹੜ੍ਹਾਂ ਨੇ ਕਿੰਨੇ ਜਿਹੜੇ ਹੈਗਾ ਅਰਮਾਨ ਹੜ ਕੇ ਲੈ ਗਏ ਆ, ਉਹਨਾਂ ਬਾਰੇ ਗੱਲ ਕਰਦੇ ਹਾਂ। ਸੋ ਫਿਲਹਾਲ ਮੈਂ ਮਲਕਪੁਰ ਦੇ ਵਿੱਚ ਹਾਂ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਪੈਂਦਾ, ਤਹਿਸੀਲ ਪੈਂਦੀ ਅਜਨਾਲਾ। ਪਾਠੀ ਸਿੰਘ ਮੇਰੇ ਨਾਲ ਨੇ। ਘਰ ਦੇਖ ਕੇ, ਘਰ ਦੇ ਹਾਲਾਤ ਦੇਖ ਕੇ ਬੜਾ ਹੀ ਦੁੱਖ ਲੱਗਿਆ। ਤੁਸੀਂ ਦੇਖ ਲਓ ਜਿਹੜੀ ਹੈਗੀ ਆ ਫਰਸ਼ ਤੱਕ ਬਹਿ ਗਈ ਹੈ, ਠੀਕ ਹੈ। ਉੱਪਰ ਜਿੰਨਾ ਵੀ ਜਿਹੜਾ ਆਪਾਂ ਕਹੀਏ ਕਮਰਾ ਸੀਗਾ ਉਹ ਥਾਂ ਥਾਂ ਤੋਂ ਤਰੇੜਾਂ ਚੱਲ ਗਈਆਂ ਨੇ, ਠੀਕ ਆ। ਪਰਿਵਾਰ ਦੇ ਵਿੱਚ ਇੰਨਾ ਸਹਿਮ ਬਣਿਆ ਹੋਇਆ ਕਿ ਜਿਹੜਾ ਪਰਿਵਾਰ ਤੰਬੂ ਲਾ ਕੇ ਆਪਦੇ ਘਰੇ ਰਹਿ ਰਿਹਾ, ਠੀਕ ਹੈ। ਜਿਹੜੇ ਸਿੰਘ ਸਾਹਿਬ ਦੇ ਬੱਚੇ ਵੀ ਜਵਾਨ ਹੈ ਹਨਾ। ਕਿੰਨੇ ਬੱਚੇ ਜੀ ਤੁਹਾਡੇ?
ਹਾਂਜੀ ਹਾਂਜੀ, ਬੇ ਦੋ ਬੇਟੀਆਂ ਤੇ ਇੱਕ ਬੇਟਾ।
ਕਿੰਨੇ ਕਿੰਨੇ ਸਾਲ ਦੇ ਨੇ ਬਾਪੂ ਜੀ?
ਤੇ ਬੇਟੀ ਵੱਡੀ ਵੀਹ ਸਾਲ ਦੀ ਹੋ ਗਈ ਜੀ ਤਕਰੀਬਨ, ਤੇ ਕੋ ਹਾਂਜੀ, ਕੋਰਸ ਕਰਦੀ ਉਹ।
ਠੀਕ ਹੈ, ਪੜ੍ਹਦੇ ਨੇ ਬੱਚੇ ਜੀ? ਠੀਕ ਹੈ,
ਤੇ ਛੋਟੀ ਪਲੱਸ ਟੂ ਕੀਤੀ ਇਹਨੇ, ਹੁਣ ਅਗਾਂਹ ਕੋਰਸ ਕਰਨਾ ਨਰਸਿੰਗ ਦਾ। ਤੇ ਹੁਣ ਤੁਹਾਨੂੰ ਪਤਾ ਖਰਚੇ ਤਾਂ ਅੱਗੇ ਉਹੋ ਜਿਹੇ ਤਾਂ ਹੁਣ।
ਠੀਕ। ਤੁਸੀਂ ਦੇਖ ਲਓ ਇੱਕ ਗੱਲ ਹੈਗੀ ਹੈ, ਚਾਹੇ ਅਸੀਂ ਵੀ ਪੜ੍ਹੇ ਹਾਂ ਹਨਾ, ਤੁਸੀਂ ਵੀ ਸਾਰੇ ਪੜ੍ਹੇ ਹੋਵੋਗੇ ਯਾਰ।
ਕਿਉਂਕਿ ਜਦੋਂ ਵੀਹ ਵੀਹ ਸਾਲ ਦੇ, ਅਠਾਰਾਂ ਅਠਾਰਾਂ ਸਾਲ ਦਾ ਬੱਚਾ ਹੁੰਦਾ, ਸੋਲਾਂ ਸਾਲ ਦਾ, ਇੱਕ ਤਾਂ ਉਹਦੀ ਪੜ੍ਹਾਈ ਦਾ ਹੋ ਜਾਂਦਾ, ਫਿਰ ਉਹਦਾ ਗਾਂਹ ਘਰ ਲੱਭਣ ਦਾ ਵੀ ਹੁੰਦਾ, ਤੇ ਜੇ ਧੀਆਂ ਹੋਣ ਤੇ ਆਪਾਂ ਅੱਗੇ ਘੱਟ ਆਮਦਨ ਹੋਵੇ। ਪਾਠੀ ਸਿੰਘ ਕਿਉਂਕਿ ਇਹਨਾਂ ਦਾ ਮੇਨ ਕਿੱਤਾ ਬਾਪੂ ਜੀ ਫਿਰ ਪਾ- ਪਾਠ ਕਰਨੇ ਗੁਰੂ ਸਾਹਿਬ ਦਾ।
ਹਾਂਜੀ, ਗੁਰੂ ਪਾਠ ਹੀ ਕਰੀਦਾ, ਅਖੰਡ ਪਾਠ ਹੁਣ ਤੁਹਾਨੂੰ ਪਤਾ ਬੰਦ ਹੈ, ਹਾਲਾਤ ਕਿੰਨੇ ਪਾਠ ਕਰਾਉਣੇ ਆ, ਤੇ ਇਸ ਕਰ ਪਾਠ ਵੀ ਬੰਦ ਹੀ ਹੈ ਹੁਣ ਹਿਸਾਬ ਨਾਲ।
ਹਾਂਜੀ। ਸੋ ਮੈਂ ਜਿਹੜਾ ਹੈਗਾ ਤੁਹਾਨੂੰ ਪਰਸਨਲੀ ਤੌਰ ਤੇ ਬੇਨਤੀ ਕਰਦਾ ਇਹਨਾਂ ਦੇ ਪਿੰਡ, ਕਿਉਂਕਿ ਮੈਂ ਲੰਘਿਆ ਜਾਂਦਾ ਸੀ ਤੁਸੀਂ ਬੰਨ ਤੋਂ, ਤੇ ਬਾਈ ਵਰਗਿਆਂ ਨੇ ਵੀ ਕਿਹਾ ਕਿ ਚਲੋ ਸਾਡਾ ਤਾਂ ਜਿਹੜਾ ਹੈਗਾ ਨੁਕਸਾਨ ਹੋਣਾ ਸੀ ਹੋਇਆ, ਪਰ ਤੁਸੀਂ ਸਾਡੇ ਪਾਠੀ ਸਿੰਘ ਦਾ ਜ਼ਰੂਰ ਦਿਖਾਇਓ।
ਤੇ
ਅੱਗੇ ਗੱਲਬਾਤ ਵੀ ਕਰਦੇ ਹਾਂ, ਠੀਕ ਆ। ਬੱਚੇ ਵੀ ਵਿਆਹੁਣ ਵਾਲੇ ਆ, ਪੜ੍ਹਾਉਣ ਵਾਲੇ ਵੀ, ਕੋਰਸ ਵੀ ਹੈ। ਦੂਜੇ ਪਾਸੇ ਜਿਹੜਾ ਹੈਗਾ ਸਾਰਾ ਘਰ ਬਹਿ ਗਿਆ ਯਾਰ, ਠੀਕ ਹੈ। ਤੇ ਮੰਨ ਲਓ ਆ ਆ ਵੀ ਸਾਰਾ ਸਾਰਾ ਹੁਣ ਬੈੱਡ ਵਗੈਰਾ ਕੱਢੇ ਆ, ਤੇ ਬਾਪੂ ਜੀ ਨੇ ਦੱਸਿਆ, ਕਿਉਂਕਿ ਮੈਂ ਜਦੋਂ ਲੰਘਿਆ ਆਉਂਦਾ ਸੀਗਾ ਤੇ ਇਹ ਡੰਗਰ ਉਤਾਰ ਰਹੇ ਸੀ ਨਾ ਬਾਪੂ, ਫਿਰ ਉਦੋਂ ਇਕੱਲੇ ਡੰਗਰ ਹੀ ਨਿਕਲੇ ਹਨਾ, ਹਨਾ, ਕਿਉਂਕਿ ਸਾਰਾ ਜਿੰਨਾ ਸੀਗਾ ਕੱਪੜੇ ਸੀਗੇ ਜਾਂ ਆਪਾਂ ਗੱਲ ਕਰੀਏ ਕੋਈ ਫਰਨੀਚਰ ਹੁੰਦਾ, ਉਹ ਸਾਰਾ ਜਿਹੜਾ ਹੈਗਾ ਛੱਡ ਕੇ ਇੱਕ ਵਾਰੀ ਜਾਣਾ ਪਿਆ ਹਨਾ।
ਹਾਂ, ਮਹਾਂ ਡੰਗਰੀ ਉਹ ਵੀ ਬੜੇ ਜ਼ੋਰ ਨਾਲ। ਹਾਂਜੀ ਹਾਂਜੀ ਹਾਂਜੀ
ਤਾਂ ਤੁਸੀਂ ਇਹ ਹਾਲਾਤ ਜਿਹੜੇ ਹੈਗਾ ਦੇਖ ਲਓ ਸਾਰੀਆਂ ਚੀਜ਼ਾਂ। ਤੇ ਇਧਰੋਂ ਸਾਰਾ ਬਾਪੂ ਫਿਰ ਇਹ ਇਹ ਜਿਹੜਾ ਹੈਗਾ ਇਹਨਾਂ ਦਾ ਸੀਗਾ ਪਸ਼ੂਆਂ ਦਾ, ਇਹ ਸਾਰਾ ਢ- ਢੱਠ ਗਿਆ ਏ ਟੂ ਜ਼ੈਡ।
ਹਾਂਜੀ, ਸਾਰਾ ਡਿੱਗਾ ਸਭ ਇੱਦਾਂ ਹੀ।
ਠੀਕ ਹੈ।
ਤੇ
ਇੱਕ ਤਾਂ ਉਹ ਗੱਲ ਹੁੰਦੀ ਹੈ ਵੀ ਜਿਹੜਾ ਹੈਗਾ ਪਹਿਲਾਂ ਹੀ ਬੰਦਾ ਜਿਹੜਾ ਹੈਗਾ ਆਪਾਂ ਗੱਲ ਕਰੀਏ ਜ਼ਿੰਦਗੀ ਨਾਲ ਮਸ਼ੱਕਤ ਕਰਦੇ ਆ ਹਨਾ, ਮਿਹਨਤ ਕਰਦੇ ਆ, ਤੇ ਜਦੋਂ ਐਡੀ ਵੱਡੀ ਮਾਰ ਪੈ ਜਾਂਦੀ ਤਾਂ ਫਿਰ ਕਈ ਜਿਹੜਾ ਹੈ ਆਪਾਂ ਕਹੀਏ ਪੰਜ ਪੰਜ ਦਸ ਦਸ ਸਾਲ ਜਿਹੜਾ ਹੈਗਾ ਬੰਦਾ ਪਿੱਛੇ ਚੱਲ ਜਾਂਦਾ ਹਨਾ ਬਾਪੂ ਜੀ।
ਹਾਂਜੀ ਹਾਂਜੀ
ਫਿਰ ਉਹਦੇ ਦਾ ਬਾਪੂ ਫਿਰ ਤੁਸੀਂ ਅੰਦਰ ਤਾਂ ਫਿਰ ਵੜਨ ਵਾਲਾ ਥਾਂ ਹੀ ਨਹੀਂ ਦਾ, ਤਾਂ ਕਰਕੇ ਤੁਸੀਂ ਫਿਰ ਅੰਦਰ ਹੀ ਜਿਹੜਾ ਹੈਗਾ ਤੁਸੀਂ ਆਪਦਾ ਜਿਹੜਾ ਰਹਿਣ ਬਸੇਰਾ ਕਰ ਲਿਆ, ਤੇ ਜਿਹੜੇ ਪ- ਡੰਗਰ ਸੀਗੇ ਫਿਰ ਉਹ ਰਿਸ਼ਤੇਦਾਰਾਂ ਕੋਲੇ ਭੇਜਤੇ।
ਹਾਂਜੀ, ਤੰਬੂ ਬਾਹਰ, ਹਾਂਜੀ, ਬਾਹਰ ਹੀ ਪੀ। ਉਹ ਰਿਸ਼ਤੇਦਾਰਾਂ ਕੋਲ ਅੱਜ ਹੀ ਆਉਂਦੇ।
ਤੇ ਬਾਪੂ ਫਿਰ ਹੁਣ ਤੱਕ ਜਿਹੜੀ ਮਦਦ ਆ ਉਹ ਤਾਂ ਫਿਰ ਰੋਟੀ ਪਾਣੀ ਹੋਈ ਹੋਣੀ ਹੈ ਹਨਾ।
ਹਾਂਜੀ, ਬਾਬਾ
ਤੇ ਬਾਪੂ ਫਿਰ ਇਹਦਾ ਕਿਵੇਂ ਤੁਸੀਂ ਸੋਚ ਰਹੇ ਹੋ ਵੀ ਕਿਵੇਂ ਇਹਨੂੰ ਅੱਗੇ ਖੜਾ ਕਰੋਗੇ ਆਪਦਾ ਪਰਿ- ਅਹ ਘਰ ਨੂੰ?
ਇਹ ਹੁਣ ਕੁਦਰਤੀ ਹੈ, ਮਹਾਰਾਜ ਦੀ ਬਾਂਹ ਫੜੇਗਾ ਤਾਂ ਫੇਰ ਹੀ ਆ, ਜਾਂ ਕੋਈ ਸਿੱਖ ਸੰਗਤਾਂ, ਅਤੇ ਬਾਕੀ ਤਾਂ ਤੁਹਾਨੂੰ ਪਤਾ ਕਾਰੋਬਾਰ ਤਾਂ ਉਹਨਾਂ ਦੀ ਆ।
ਹਾਂ ਜੀ। ਹਾਂ। ਬਾਪੂ ਫਿਰ ਆਪਣੇ ਕੋਲੇ ਮੇਨ ਸਾਧਨ ਕੀ ਆ?
ਅਤੇ
ਕਿ ਤੁਹਾਡੇ ਕੋਲ ਜ਼ਮੀਨ ਹੈ? ਉਹ ਸਾਰੇ ਪਾਸੇ
ਜ਼ਮੀਨ ਕੋਈ ਅੱਧਾ ਕਿੱਲਾ ਕੁ ਜ਼ਮੀਨ ਆ।
ਅੱਧਾ ਕਿੱਲਾ ਜ਼ਮੀਨ ਹੈ, ਉਹ 'ਚ ਤੁਸੀਂ ਪਰਿਵਾਰ ਵੀ ਤੋਰਨਾ, ਬੱਚੇ ਵੀ ਪਾਲਣੇ ਆ।
ਹਾਂਜੀ, ਅਤੇ ਉਹ 'ਚ ਪਰਿਵਾਰ ਹੀ ਤੋਰਨਾ ਅਤੇ ਡੰਗਰਾਂ ਦਾ ਵੀ ਉਹ 'ਚ ਹੀ ਸਭ ਕੁਝ, ਚਾਰਾ ਚੂਰਾ ਜੋ ਵੀ ਉਹ 'ਚ ਹੀ ਬੀਜਣਾ।
ਓਕੇ ਠੀਕ ਹੈ, ਮਤਲਬ ਕਿ ਜਿੰਨਾ ਉਹ 'ਚ ਹੀ ਪਾਣੀ ਮੈਂ ਜਿਹੜਾ ਹੈਗਾ ਉਹ ਵੀ ਮਰ ਗਿਆ।
ਹਾਲਾਂਕਿ ਉਹ 'ਚ ਪਾਣੀ ਖੜ੍ਹਾ ਹੋਇਆ, ਪਾਣੀ, ਹਾਂਜੀ, ਉਹ ਵੀ ਮਰਿਆ ਪਾਣੀ ਆਉਣਾ ਪਾਣੀ ਆ ਜਾਏਗੀ ਉਹ 'ਚ।
ਇਹ ਕੋਲ ਅੱਧਾ ਕਿੱਲਾ ਜ਼ਮੀਨ ਸੀ, ਤੁਹਾਨੂੰ ਪਤਾ ਅੱਧਾ ਕਿੱਲੇ 'ਚ ਪੱਠੇ ਹੀ ਬੀਜੇ ਸਕ ਜਾ ਸਕਦੇ ਆ ਬਾਈ, ਠੀਕ ਆ। ਉਹ ਵੀ ਡੰਗਰਾਂ ਦੇ ਵਾਸਤੇ ਉਹ ਵੀ ਮਰੇ ਹੋਏ ਆ। ਆਹ ਤੂੜੀ ਵਾਲਾ ਦਿਖਾ ਦੇ ਬੱਬੂ ਜਿਹੜਾ ਸੀਗਾ, ਠੀਕ ਆ, ਉਹ ਤੂੜੀ ਵੀ ਸਾਰੀ ਗਲ ਗਈ ਹੈ ਨਾ।
ਹਾਂਜੀ ਹਾਂਜੀ
ਤੇ ਜਿੰਨੇ ਦਿਨ ਚਲੋ ਆਪਾਂ ਗੱਲ ਕਰੀਏ ਸਿੱਖ ਸੰਗਤ ਆਉਂਦੀ ਰਹੀ ਹੈ, ਸੰਗਤਾਂ ਆਉਂਦੀਆਂ ਰਹੀਆਂ, ਉਹਨਾਂ ਚਿਰ ਤਾਂ ਸਾਰਾ ਕੁਝ ਜਿਹੜਾ ਹੈਗਾ ਰੱਬ ਦੀ ਕਿਰਪਾ ਨਾਲ ਚੱਲਦਾ ਰਿਹਾ।
ਹਾਂਜੀ, ਚੱਲਦਾ ਜੀ।
ਪਰ ਹੁਣ ਮੈਨੂੰ ਲੱਗਦਾ ਹੌਲੀ ਹੌਲੀ ਇਹਦੀ ਸੰਗਤ ਵੀ ਘਟ ਗਈ ਹੈ ਹਨਾ, ਹਨਾ ਆਉਣ ਵਾਲੇ ਟਾਈਮ 'ਚ।
ਹਾਂਜੀ ਹਾਂਜੀ ਹਾਂਜੀ।
ਬਾਕੀ ਇੱਕ ਗੱਲ ਹੈਗੀ ਆ, ਇਹ ਪਤਾ ਕੀ ਹੈ, ਇਹ ਜਮਾਂ ਅੰਦਰ ਵੜ ਕੇ ਆਉਂਦੇ ਆ ਪਿੰਡ, ਤੇ ਇੱਥੇ ਤਾਂ ਵੈਸੇ ਵੀ ਪਹੁੰਚਦਾ ਨਹੀਂ ਬੰਦਾ, ਕਿਉਂਕਿ ਪ- ਕਿਉਂਕਿ ਯਾਰ ਜਦੋਂ ਮੰਨ ਲਓ ਹੜ੍ਹ ਆਉਂਦੇ ਆ ਜਾਂ ਕੋਈ ਵੀ ਕੁਦਰਤੀ ਆਫਤ ਆਉਂਦੀ ਆ, ਜਿਹੜੇ ਥੋੜ੍ਹੇ ਸ਼ਰਾਰਤੀ ਬੰਦੇ ਹੁੰਦੇ ਆ, ਜਿਹੜੇ ਤੇਜ਼ ਦਿਮਾਗ ਵਾਲੇ ਆ, ਉਹ ਮੇਨ ਰੋਡਾਂ ਤੇ ਜਾ ਕੇ ਬਹਿ ਜਾਂਦੇ ਆ ਜਾਂ ਉਹ ਬੰਨਾਂ ਤੇ ਜਾ ਕੇ ਬਹਿ ਜਾਂਦੇ ਆ।
ਨਹੀਂ ਪਹੁੰਚ, ਬਹੁਤ ਘੱਟ ਪਹੁੰਚਦੇ ਵੀ। ਹਾਂਜੀ ਹਾਂਜੀ, ਬਹਿ ਜਾਂਦੇ ਆ।
ਜਿਹੜੇ ਆਉਂਦੇ ਆ ਉਹਨਾਂ ਤੋਂ ਉੱਥੇ ਹੀ ਲਹਾ ਲੂ ਕੇ ਮੁੜ ਜਾਂਦੇ ਆ। ਇਹ ਹਰੇਕ ਨਾਲ ਹੀ ਹੋਈ ਆ, ਤੁਹਾਨੂੰ ਪਤਾ ਹੀ ਹੈ, ਠੀਕ ਹੈ।
ਤੇ ਪਰ ਆਪਾਂ ਇਹ ਚਾਹੁੰਦੇ ਆ, ਦੇਖੋ ਯਾਰ ਆਪਾਂ ਬਹੁਤ ਲੰਗਰ ਲਾਏ ਆ ਪ੍ਰਮਾਤਮਾ ਦੀ ਕਿਰਪਾ ਨਾਲ, ਸਾਡੀ ਸਿੱਖ ਆਪਾਂ ਕਹੀਏ ਧਰਮ ਦੇ ਵਿੱਚ ਐਡਾ ਜ਼ਿਆਦਾ ਕਿ ਅਸੀਂ ਹਰ ਇੱਕ ਦਾ ਜਿਹੜਾ ਮੂੰਹ ਭਰਦੇ ਆ। ਪਰ ਜੇ ਆਪਣੇ ਜਿਹੜੇ ਪਾਠੀ ਸਿੰਘ ਆ, ਠੀਕ ਆ, ਉਹਨਾਂ ਨੇ ਦੱਸਿਆ ਵੀ ਸਾਡੇ ਬੱਚੇ, ਤੁਹਾਡੇ ਤਿੰਨ ਬੱਚੇ ਨੇ ਜੀ, ਦੋ ਦੋ ਬੱਚੀਆਂ ਤੇ ਇੱਕ ਜਿਹੜਾ ਹੈਗਾ ਲੜਕਾ, ਠੀਕ ਹੈ।
ਹਾਂਜੀ, ਤਿੰਨ ਬੱਚੇ, ਦੋ ਗੁੱਡੀਆਂ ਤੇ ਇੱਕ ਮੁੰਡਾ।
ਤੇ ਬੱਚੇ ਵੀ ਵੱਡੇ ਆ, ਪੜ੍ਹਾਈ ਵੀ ਚੱਲ ਰਹੀ ਹੈ ਨਾਲ ਨਾਲ, ਠੀਕ ਆ। ਗਾਂਹ ਕੱਲ੍ਹ ਨੂੰ ਚਲੋ ਉਹਨਾਂ ਦਾ ਵਿਆਹ ਵੀ ਕਰਨੇ ਆ, ਫਿਰ ਇੱਥੇ ਸਾਰਾ ਕੁਝ ਇੱਕ ਵਾਰੀ ਆਪਾਂ ਕਹੀਏ ਜਿਹੜਾ ਕੁਦਰਤੀ ਤੌਰ ਤੇ ਪਹਾੜ ਟੁੱਟ ਪਿਆ ਬਾਪੂ, ਹਨਾ, ਠੀਕ ਆ।
ਹਾਂਜੀ ਹਾਂਜੀ।
ਸੋ ਮੈਂ ਬਾਪੂ ਜੀ ਤੁਹਾਡਾ ਕੋਈ ਕੰਟੈਕਟ ਨੰਬਰ ਜਿਹਦੇ ਨਾਲ ਤੁਹਾਨੂੰ ਕੋਈ ਬੰਦਾ ਜੇ ਕਿਸੇ ਨੇ ਮੰਨ ਲਓ ਤੁਹਾਡੀ ਮਦਦ ਕਰਨੀ ਹੋ ਤਾਂ ਉਹ ਦੱਸ ਸਕਦੇ ਹੋ ਕਿੰਨਾ ਨੰਬਰ ਤੁਹਾਡਾ?
ਆਪਣਾ ਮੋਬਾਈਲ ਨੰਬਰ?
ਹਾਂ, ਮੋਬਾਈਲ ਕਿੰਨਾ ਨੰਬਰ ਹੈ ਜੀ?
ਹਾਂਜੀ, ਦੱਸ। ਇਕਿਆਸੀ ਨੌ ਸੱਠ।
ਇਕਿਆਸੀ ਨੌ ਸੌ ਸੱਠ
ਹਾਂਜੀ, ਇਕਿਆਸੀ ਨੌ ਸੱਠ ਬਹੱਤਰ ਨੌ ਇਕਿਆਸੀ।
ਬਹੱਤਰ ਨੌ ਇਕਿਆਸੀ। ਸੋ ਇਹ ਨੰਬਰ ਆ ਇਕਿਆਸੀ ਨੌ ਸੌ ਸੱਠ ਬਹੱਤਰ ਨੌ ਸੌ ਇਕਿਆਸੀ। ਮੇਰੇ ਨਾਲ ਵੀ ਗੱਲ ਕਰਨ ਦੀ ਲੋੜ ਨਹੀਂ, ਬਾਪੂ ਨਾਲ ਸਿੱਧੀ ਗੱਲ ਹੋ ਜੂ ਬਾਪੂ ਇਹ ਨੰਬਰ ਤੇ, ਹਨਾ। ਤੇ ਬਾਪੂ ਤੁਹਾਡਾ ਸ਼ੁਭ ਨਾਮ ਕੀ ਹੈ?
ਦੀਦਾਰ ਸਿੰਘ।
ਦੀਦਾਰ ਸਿੰਘ। ਤੇ ਮਤਲਬ ਕਿ ਜਿਵੇਂ ਯਾਰ ਜ਼ਿੰਦਗੀ ਦੀਆਂ ਤਸਵੀਰਾਂ ਨਹੀਂ ਖੇਰੂ ਖੇਰੂ ਹੋ ਜਾਂਦਾ ਬਾਪੂ, ਪਿੱਛੇ ਦਿਖਾਈ ਮਾੜੀਆਂ ਜਿਹੀਆਂ, ਠੀਕ ਹੈ। ਦੇਖ ਲਓ ਆਪਾਂ ਆਹ ਕਿ ਤੂੜੀ ਵਾਲੀਆਂ ਪੰਡਾਂ ਤੇ ਹੀ ਮੈਨੂੰ ਲੱਗਦਾ ਪਾਈ ਬੈਠੇ ਆਪਦੇ, ਜਿਹੜੀਆਂ ਕੋਈ ਵਿਆਹ ਦੀਆਂ ਐਲਬਮਾਂ ਹੋਣਗੀਆਂ ਕਿਸੇ ਸਮੇਂ ਦੇ, ਜਿਹੜੇ ਹੈਗੇ ਚਾਵਾਂ ਵਾਲੇ ਪਾਲਾ ਜਿਹੜੇ ਉਹ ਇਕੱਠੇ ਕੀਤੇ ਹੋਣੇ, ਹਨਾ।
ਹਾਂਜੀ
ਤੇ ਉਹ ਦੇਖ ਲਓ ਵੀ ਕਿਸ ਤਰ੍ਹਾਂ ਜਿਹੜੇ ਖੇਰੂ ਖੇਰੂ, ਉਸ ਤਰ੍ਹਾਂ ਹੀ ਜੇਕਰ ਗੱਲ ਕਰੀਏ ਤਾਂ ਬਾਪੂ ਉਵੇਂ ਹੀ ਜਿਹੜੇ ਹੋ ਗਿਆ ਇਸ ਵਕਤ ਜਿਹੜੇ ਅਰਮਾਨ ਹੈ, ਠੀਕ ਹੈ, ਉਹ ਵੀ ਖੇਰੂ ਖੇਰੂ ਹੋਏ ਵਾ। ਤੇ ਇੱਧਰ ਜਿਹੜਾ ਹੈਗਾ ਸਾਰੀਆਂ ਚੀਜ਼ਾਂ ਦਿਖਾ ਦਿਓ ਬਾਪੂ, ਕੋਈ ਚੱਕਰ ਨਹੀਂ ਐਵੇਂ ਜਿਹੜਾ ਹੈਗਾ ਮਨ ਨਾ ਪਰ ਉਹ ਜਿਹੜਾ ਹੈਗਾ ਪ੍ਰਮਾਤਮਾ ਦੀ ਕਿਰਪਾ ਨਾਲ ਵਾਹਿਗੁਰੂ ਜਿਹੜਾ ਬਾਂਹ ਫੜੂਗਾ, ਠੀਕ ਹੈ। ਸਾਡੇ ਬਹੁਤ ਜ਼ਿਆਦਾ ਭਰਾ ਵਾਹਿਗੁਰੂ ਨੇ ਇੰਨਾ ਸਿੱਖ ਕੌਮ ਦੇ ਵਿੱਚ ਦਿੱਤੇ ਆ ਬੰਦੇ, ਜਿਨ੍ਹਾਂ ਦੇ ਕੋਲ ਮੈਂ ਕਹਿਣਾ ਵੀ ਅੱਗ ਲਾਇਆ ਨਹੀਂ ਮਾਇਆ ਮੁੱਕਣੀ, ਠੀਕ ਹੈ।
ਹਾਂਜੀ
ਤੁਸੀਂ ਤੁਸੀਂ ਦਿਲ ਨਾ ਛੋਟਾ ਕਰੋ, ਠੀਕ ਹੈ। ਤੇ ਬਹੁਤ ਜ਼ਿਆਦਾ ਜ਼ਰੂਰਤ ਹੈ ਯਾਰ, ਠੀਕ ਹੈ। ਮੈਂ ਨਿੱਜੀ ਤੌਰ ਤੇ ਕਹਿਣਾ ਕਿ ਬਹੁਤ ਜ਼ਿਆਦਾ ਜ਼ਰੂਰਤ ਹੈ, ਠੀਕ ਹੈ। ਤੇ ਮੈਨੂੰ ਵੀ ਜਿਹੜਾ ਹੈਗਾ ਜਿੰਨਾ ਕੁ ਸਾਥੋਂ ਮਦਦ ਹੋਊਗੀ ਮੈਂ ਜਿੰਨਾ ਕੁ ਅਸੀਂ ਉਹ ਵੀ ਕਰਾਂਗੇ, ਪਰ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਮਦਦ ਕਹਿਣਾ ਵੀ ਯਾਰ ਜ਼ਰੂਰ ਇੱਥੇ ਤਾਂ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ। ਇੱਕ ਤਾਂ ਇਹ ਹੈ ਵੀ ਕਿਉਂਕਿ ਜਿਹੜਾ ਹੈਗਾ ਪਾਠੀ ਸਿੰਘ ਨੇ, ਦੂਜਾ ਠੀਕ ਹੈ ਆਪਾਂ ਕਹੀਏ ਜ਼ਿਮੀਂਦਾਰ ਨਾਲ ਛੋਟੇ ਜ਼ਿਮੀਂਦਾਰ ਨੇ, ਹੈ ਨਾ ਬਾਪੂ ਜੀ, ਠੀਕ ਆ।
ਹਾਂਜੀ।
ਅੱਧਾ ਕਿੱਲਾ ਜ਼ਮੀਨ ਆ ਤੇ ਪਸ਼ੂ ਡੰਗਰ ਜਿਹੜੇ ਹੈਗੇ ਆ ਉਹਨਾਂ ਦੀ ਪਾਲਦੇ ਸੀ, ਉਹ ਵੀ ਕੱਢਣੇ ਪੈ ਗਏ, ਤੇ ਉਹ ਹਾਲਾਤ ਹੈ। ਤੇ ਬਾਪੂ ਕੀ ਕਹਿਣਾ ਚਾਹੋਗੇ ਤੁਸੀਂ ਜਿਹੜਾ ਹੈਗਾ ਆਪਾਂ ਕਹੀਏ ਪੂਰੇ ਜਿੰਨੇ ਆਪਾਂ ਨੂੰ ਲੋਕ ਦੇਖ ਰਹੇ ਆ
ਆਪਾਂ ਤਾਂ ਇਹੋ ਹੀ ਕਹਿਣਾ ਚਾਹੁੰਦਾ ਵੀ ਜਿੰਨੀ ਕਿਸੇ ਦਾ ਮਦਦ ਹੋ ਸਕਦੇ ਕਰੇ, ਵੀ ਘਰ ਘੁਰ ਹੀ ਬਣਾਉਣਾ ਹੈਗਾ, ਬੱਚਿਆਂ ਦਾ ਵੀ ਤੁਹਾਨੂੰ ਪਤਾ ਵੀ ਸੋਚਣਾ ਪੈਣਾ ਕੀ ਕਰਨਾ ਉਹਨਾਂ ਬਾਰੇ।
ਬੱਚੇ ਤੁਸੀਂ ਕਿਹੜੀ ਕਿਹੜੀ ਕਲਾਸ, ਇੱਕ ਪਲੱਸ ਟੂ ਚ ਪੜ੍ਹਦੀ ਹੈ ਕੁੜੀ?
ਅਤੇ ਨਹੀਂ, ਗੁੱਡੀ ਉਹ ਪਲੱਸ ਟੂ ਕਰ ਲਈ ਆ, ਕੋਰਸ ਕਰਨ ਉਹਨੇ ਗਾ, ਫਾਰਮ ਭਰੇ, ਖਰਚਾ ਕੀਤਾ ਉਹਦਾ, ਅਤੇ ਬਾਕੀ ਹੁਣ ਸੀਟ ਮਿਲ ਗਈ, ਫਿਰ ਫੀਸ ਫਾਸ ਵੀ ਤਾਰਨੀ ਉਹਦੀ।
ਠੀਕ ਹੈ ਜੀ।
ਹਾਂਜੀ।
ਤੇ ਵੱਡੀ ਗੁੱਡੀ ਜਿਹੜੇ ਉਹ ਵੀ ਪੜ੍ਹਦੀ,
ਅਤੇ ਉਹ ਵੀ ਕੋਰਸ ਕਰਦੀ ਆ ਸਰਹੰਦ ਆ, ਅਤੇ ਉਹਦੀ ਵੀ ਅਜੇ ਕੁਛ ਫੀਸ ਤਾਰੀ, ਕੁਛ ਤਰਨ ਵਾਲੀ ਆ।
ਤੇ ਮੁੰਡਾ ਬਾਪੂ
ਉਹ ਉਹ ਪਲੱਸ ਵਨ 'ਚ ਆ।
ਉਹ ਪਲੱਸ ਵਨ ਚ ਆ। ਦੇਖ ਲਓ ਯਾਰ, ਤੁਹਾਨੂੰ ਪਤਾ ਸਾਰੀ ਕਬੀਲਦਾਰੀ ਆਪਾਂ ਅੱਗੇ ਜਮਾਂ ਕਿਨਾਰੇ ਤੇ ਆ, ਹਨਾ, ਸਾਰੀ ਚੀਜ਼ ਨੇ ਇੱਥੇ ਹੀ ਬਣਨਾ ਹੁੰਦਾ, ਇੱਥੇ ਬਣਨਾ ਹੁੰਦਾ। ਪਰ ਮੈਂ ਆਸ ਕਰਦਾ ਕਿ ਜਿਹੜਾ ਹੈਗਾ ਆਪਾਂ ਗਲੇ ਗ੍ਰੰਥੀ ਸਿੰਘ ਦੇ ਜਿਹੜਾ ਹੈਗਾ ਬਾਂਹ ਫੜੂਗੀ ਸਿੱਖ ਸੰਗਤ। ਬਾਪੂ ਜੀ ਦਾ ਨੰਬਰ ਮੈਂ ਦੁਬਾਰਾ ਬੋਲ ਦੇਣਾ। ਬਾਪੂ, ਕਿੰਨਾ ਨੰਬਰ ਹੈ ਤੁਹਾਡਾ?
ਇਕਿਆਸੀ ਨੌ ਸੱਠ ਬਹੱਤਰ ਨੌ ਸੌ ਬਹੱਤਰ ਇਕਿਆਸੀ।
ਇਕਿਆਸੀ ਨੌ ਸੌ ਸੱਠ ਬਹੱਤਰ ਨੌ ਸੌ ਬਹੱਤਰ ਨੌ ਸੌ ਇਕਿਆਸੀ। ਤੇ ਕੋਈ ਤੁਹਾਡਾ ਗੂਗਲ ਪੇ ਚੱਲਦਾ ਤੇ ਇਹ ਤੇ ਇਹ ਤੇ ਗੂਗਲ ਪੇ ਚੱਲਦਾ।
ਹਾਂਜੀ।
ਤੇ ਬਹੁਤ ਬੰਦੇ ਕੀ ਆ ਸ਼ੈਤਾਨ ਹੁੰਦੇ ਆ, ਉਹ ਨਾ ਆਪਦਾ ਸਕੈਨਰ ਬਣਾ ਕੇ ਪਾ ਦਿੰਦੇ ਆ। ਤੁਸੀਂ ਕੁਛ ਨਹੀਂ, ਸਿੱਧਾ ਬਾਪੂ ਜੀ ਨੂੰ ਫੋਨ ਲਾਉਣਾ ਇਕਿਆਸੀ ਨੌ ਸੌ ਸੱਠ ਬਹੱਤਰ ਨੌ ਸੌ ਇਕਿਆਸੀ ਤੇ, ਹੈ ਨਾ ਜੀ?
ਹਾਂਜੀ ਹਾਂਜੀ।
ਅਹ ਤੁਹਾਡਾ ਸ਼ੁਭ ਨਾਮ ਕੀ ਹੈ ਜੀ ਬਾਪੂ ਜੀ?
ਦੀਦਾਰ ਸਿੰਘ।
ਤੇ ਗੂਗਲ ਪੇ ਤੇ ਦੀਦਾਰ ਸਿੰਘ ਹੀ ਆਉਂਦਾ?
ਨਹੀਂ, ਉਹ ਹਰਪਾਲ ਸਿੰਘ।
ਹਰਪਾਲ ਸਿੰਘ ਆਊਗਾ, ਠੀਕ ਹੈ।
ਹਾਂਜੀ, ਕਾਕੇ ਦਾ ਕਾਕੇ ਦਾ ਨੰਬਰ।
ਹਾਂਜੀ, ਅੱਛਾ, ਬੱਚੇ ਦਾ ਨੰਬਰ ਹੈ, ਹਰਪਾਲ ਸਿੰਘ ਲਿਖਿਆ ਆਊਗਾ।
ਹਾਂਜੀ।
ਤੇ ਜਰੂਰ ਯਾਰ ਜਿੰਨਾ ਹੋ ਸਕਦਾ ਤਿਲ ਫੁੱਲ ਜਿਹੜਾ ਹੈਗਾ ਜਰੂਰ ਮਦਦ ਕਰਿਓ। ਤੁਹਾਡਾ ਬਾ- ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।